ਤਲੰਗ ਮਹਲਾ ਪਹਿਲਾ ਘਰ ਤੀਜਾ ੴ ਸਤਿ ਗੁਰ ਪ੍ਰਸਾਦਿ ਇਹ ਤਨ ਮਾਇਆ ਪਾਹਿਆ ਪ੍ਰਿਆਰੇ ਲਿਤੜਾ ਲਾਪਰੰਗਾਇ ਇਹ ਤਨ ਮਾਇ ਆਪੇ ਆਪਿਆਰੇ ਲਿਤੜਾ ਲਾਪਰੰਗਾਇ ਮੇਰੇ ਕੰਤਨ ਭਾਵੇ ਚੁਲੜਾ ਪ੍ਰਿਆਰੇ ਕਿਉ ਤਨ ਸਿਜੇ ਜਾ ਰਵੰਨੇ ਚੌਤ ਨੱਕ ਲੈ ਜੋ ਤੇਰਾ ਨਾਉ ਲੈ ਜੋ ਤੇਰਾ ਨਾਉ ਤੇ ਨੱਕ ਹਉ ਸਦ ਕਰਵਾਨੇ ਜਾ ਰਹਾ ਕਾਇਆ ਰੰਗ ਜਿਥੀਏ ਪਿਆ ਅਗੇ ਨਾਮ ਜੀਠ ਰੰਗਣਵਾळा ਜੇ ਰੰਗੇ ਸਾਹਿਬ ਐਸਾ ਰੰਗ ਨਾ ਦਿੱਠ ਕਿਨਕੇ ਚੁੱਲੇ ਰਤੜੇ ਪਿਆਰੇ ਕੰਤਤ ਨਾਟੇ ਪਾਸ ਧੂਣ ਰਤਨਾ ਕੀ ਜੇ ਮਿਲੇ ਆਪੇ ਸਜੇ ਆਪੇ ਰੰਗੇ ਆਪੇ ਨਰ ਕਰੇ ਨਾਨਕ ਕਾਮਣ ਕੰਤੇ ਭਾਵ ਆਪੇ ਹੀਰਾਵ ਆਪੇ ਸਜੇ ਆਪੇ ਰੰਗੇ ਆਪੇ ਨਰ ਕਰੇ ਪ੍ਰਭਾਵ ਆਪੇ ਹੀ 라ਵੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ